ਐਮਪੀ 'ਚ ਅਸੀਂ ਜਾ ਰਹੇ ਹਾਂ, ਇੱਥੇ ਗਰਮੀ ਦਾ ਬਹੁਤ ਜ਼ਿਆਦਾ ਸੰਘਰਸ਼ ਹੈ। ਪੱਖੇ ਵੀ ਸਾਨੂੰ ਨਹੀਂ ਰਾਹਤ ਦੇ ਰਹੇ, ਜਿਸ ਕਰਕੇ ਸਾਨੂੰ ਬੱਸ ਦੇ ਉੱਪਰ ਪੈ ਕੇ ਇੱਕ ਜਿਹਾ ਮੌਸਮ ਆ ਰਿਹਾ। ਹਜੇ ਵੀ ਗਰਮੀ ਬਹੁਤ ਪੈ ਰਹੀ ਆ। ਸਾਨੂੰ ਆਇਆ ਜੇ ਕਿਤੇ ਰੱਬ ਵੱਲੋਂ ਇੱਕ ਤਰ੍ਹਾਂ ਦਾ ਇਹੋ ਜਿਹਾ ਕਰਿਸ਼ਮਾ ਹੋ ਜੇ ਵੀ ਸਾਨੂੰ ਠੰਡੀ ਹਵਾ ਦੇ ਬੁੱਲੇ ਆਉਣ। ਇਹ ਦੇਖੋ ਜੀ ਸਾਡੇ ਐਮਪੀ। ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ।
ਐਂ ਲੱਗੂ ਵੀ ਕੈਨੇਡਾ ਜੀ ਆ ਵੜੇ। ਵਾਹ ਜੀ ਵਾਹ। ਸਤਿ ਸ਼੍ਰੀ ਅਕਾਲ ਜੀ, ਨਵੇਂ ਬਲੌਗ ਤੇ ਸਾਰਿਆਂ ਦਾ ਸਵਾਗਤ ਹੈ। ਰਾਤ ਅਸੀਂ ਗਵਾਲੀਅਰ ਸੀ, ਗਵਾਲੀਅਰ ਤੋਂ ਸਵੇਰੇ 3 ਵਜੇ ਤੁਰਿਆ, 12 ਵਜੇ ਇਸ਼ਨਾਨ ਪਾਣੀ ਕਰਕੇ ਤੇ 3 ਵਜੇ 3:30 ਵਜੇ ਰਵਾਨਗੀ ਕਰਤੀ ਸੀ। ਅੱਜ ਜਾਣਾ ਸੀ ਇੰਦੌਰ। ਰਸਤੇ ਵਿੱਚ ਸਾਡੀ ਪਿਛਲੀ ਬੱਸ ਦਾ ਪੈਂਚਰ ਹੋਣ ਕਰਕੇ ਰਸਤੇ ਵਿੱਚ ਸਟਾਪ ਕਰਨਾ ਪੈ ਗਿਆ, ਸਵਾਰੀਆਂ ਇੱਧਰ ਉੱਧਰ ਕਰਨੀਆਂ ਪੈ ਗਈਆਂ। ਤਾਂ ਹਜੇ ਸਵੇਰ ਦੇ 6 ਵਜੇ ਨੇ, ਤਾਂ ਮੂੰਹ ਹਨੇਰਾ ਕਾਫੀ ਆ ਹਜੇ। ਤਾਂ ਬਾਕੀ ਰਸਤੇ ਵਿੱਚ ਜਿਹੜੇ ਗੁਰਦੁਆਰੇ ਆਉਣਗੇ ਉਹ ਤੁਹਾਨੂੰ ਦਿਖਾਵਾਂਗੇ। ਆਜੋ, ਸਵਾਰੀਆਂ ਸਾਰੀਆਂ ਇੱਕ ਬੱਸ ਦੇ ਵਿੱਚ ਹੀ ਚੜ੍ਹ ਗਈਆਂ, ਇਹ ਕੀ ਸਿਸਟਮ ਹੋ ਗਿਆ? ਤਾਂ ਹੁਣ ਦੇਖਦੇ ਹਾਂ ਸਿਸਟਮ ਕੀ ਆ। ਕੀ ਹੋ ਗਿਆ ਬਈ? ਲਓ ਜੀ, 6:45 ਦਾ ਟਾਈਮ ਹੋ ਗਿਆ, 6:45 ਵਜੇ ਸ਼ਿਵਪੁਰੀ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਗਏ। ਤਾਂ ਸੰਗਤਾਂ ਹੁਣ ਮੱਥਾ ਟੇਕਣ ਜਾ ਰਹੀਆਂ ਨੇ। ਦੇਖੋ, ਚਲੋ ਪਹਿਲਾਂ ਮੱਥਾ ਟੇਕਦੇ ਹਾਂ, ਫਿਰ ਦੇਖਦੇ ਹਾਂ ਕਿਸ ਹਿਸਾਬ ਨਾਲ ਚੱਲਦੀ ਹੈ। ਇਹ ਬਰਤਨ ਲਿਆਓ ਜੀ, ਬਰਤਨ ਤਾਂ ਪਏ ਨੇ ਅੰਦਰ ਉੱਥੇ, ਉਹੀ ਉਹ ਕਰੀ ਜਾਂਦਾ। ਸਾਰੇ ਗਏ ਕਰਨੀ ਪਹਿਲੀ।
ਮੈਂ ਤੜਕੇ ਕਰਤਾ ਉਹ ਮੇਰਾ 2
ਆਪਣੀ।
ਭਾਈ ਬਾਲਾ ਜੀ ਗੁਰਦੁਆਰਾ ਸਾਹਿਬ ਵਿਖੇ ਕਾਫੀ ਬੱਸਾਂ ਇਕੱਠੀਆਂ ਹੋ ਗਈਆਂ ਸਾਡੀਆਂ। ਇੱਥੋਂ ਇਕੱਠੇ ਹੋ ਕੇ ਸਾਰੇ ਰਵਾਨਗੀ ਕਰਾਂਗੇ। ਸਵੇਰੇ ਆ ਕੇ ਚਾਹ ਪਾਣੀ ਇੱਥੇ ਹੀ ਪੀਤਾ ਤਾਂ ਬਹੁਤ ਸੰਗਤ ਆ ਆਪਣੀ। ਸੰਗਤ ਹੁਣ ਪ੍ਰਸ਼ਾਦਾ ਪਾਣੀ ਪਕਾ ਰਹੀ ਹੈ, ਤਾਂ ਉਸ ਤੋਂ ਬਾਅਦ ਲੰਗਰ ਪਾਣੀ ਛਕ ਕੇ ਤੁਰਦੇ ਆ ਇੱਥੋਂ। ਲਓ ਜੀ, ਦੂਜੀ ਬੱਸ ਆਪਣੀ ਜਿਹੜੀ ਪੈਂਚਰ ਹੋ ਗਈ ਸੀ, ਪਿੱਛੇ ਰਹਿ ਗਈ, ਉਹ ਵੀ ਬੱਸ ਆਪਣੇ ਨਾਲ ਹੀ ਆ ਗਈ। ਗੁਰਦੁਆਰੇ 'ਚ ਵੀ ਮੈਸਾਂ ਰੱਖੀਆਂ ਹੋਈਆਂ ਨੇ ਬੱਲੀ ਦੇ, ਘੋੜਾ ਖੜਾ ਮੂਰੇ। ਮੈਸਾਂ ਇੱਥੇ ਵੀ ਵਧੀਆ ਰੱਖੀਆਂ ਹੋਈਆਂ ਨੇ, ਆਪਦਾ ਹੀ ਦੁੱਧ ਤੇ ਉਤਪਾਦਨ ਚੱਲਦਾ, ਸਬਜ਼ੀ ਸੁਬਜ਼ੀ ਸਾਰਾ ਕੁਝ ਆਪਦਾ ਹੀ ਲਾਇਆ ਹੋਇਆ ਹੈ।
ਉਹ ਆਪੇ ਬਣਾਈ ਆ। ਕਹਿੰਦਾ ਜਾ ਰਹਿਣ ਦੋ, ਕਹਿੰਦਾ ਚਾਹ ਤਾਂ ਉੱਤੇ ਬਣੀ ਪਈ ਆ। ਮੈਂ ਕਿਹਾ ਆਪੇ
ਬੱਸ ਦੇ ਵਿੱਚ 60 ਯਾਤਰੀ ਨੇ, ਛੇਤੀ 18, 180 ਬੰਦੇ ਨੇ, 200 ਦੇ ਨੇੜੇ ਤੇੜੇ ਦੇਖ ਸਕਦੇ ਹੋ ਤੁਸੀਂ। ਬਾਕੀ ਜਿੱਥੇ ਜਿੱਥੇ ਜਾਵਾਂਗੇ ਤਾਂ ਤੁਹਾਨੂੰ ਦਿਖਾਉਂਦੇ ਜਾਵਾਂਗੇ। ਹੁਣ ਤਾਂ ਇੱਥੋਂ ਬਾਅਦ ਸਿੱਧਾ ਇੰਦੌਰ ਹੀ ਜਾਵਾਂਗੇ। ਇਹ ਵੱਜ ਗਏ 3 ਕੁ ਵਜੇ, ਪਹੁੰਚ ਗਏ ਵੀ ਸੀ ਇੰਦੌਰ। ਸਵੇਰੇ 3 ਵਜੇ ਚੱਲੇ ਸੀ, 12 ਘੰਟੇ ਸਾਨੂੰ ਆਪਣੇ ਗਵਾਲੀਅਰ ਤੋਂ ਇੰਦੌਰ ਪਹੁੰਚਣ ਤੇ ਲੱਗੇ। ਤਾਂ ਬਾਕੀ ਗੁਰਦੁਆਰੇ ਵਿੱਚ ਸਾਰਿਆਂ ਦੀ ਸਟੇ ਕੀਤੀ ਹੋਈ ਆ। ਮੈਂ, ਪਾਲੀ ਤੇ ਆਪਣਾ ਹੈਪੀ ਸਰਦਾਰ ਤੇ ਉਹਦਾ ਮੁੰਡਾ, ਅਸੀਂ ਚਾਰਾਂ ਨੇ ਇੱਕ ਰੂਮ ਲੈ ਲਿਆ ਬਾਹਰੇ ਵੀ ਯਾਰ ਅੰਦਰ ਔਖੇ ਹੁੰਨੇ ਆ, ਅੰਦਰ ਬਾਥਰੂਮ ਵਗੈਰਾ ਘੱਟ ਸੀਗੇ, ਵੀ ਚੱਲ ਇੱਕ ਰੂਮ ਲੈ ਕੇ ਬਾਹਰੇ ਅੱਜ ਰਹਿ ਲਾਂਗੇ। ਕੱਲ ਨੂੰ ਤਾਂ ਹਜੂਰ ਸਾਹਿਬ ਬਗੀ ਜਾਣਾ ਸ਼ਾਮ ਤੱਕ, ਕੱਲ ਨੂੰ 12 ਘੰਟੇ ਲੱਗਣਗੇ। ਜੇ ਨਾ ਆਪਾਂ 4-5 ਘੰਟੇ ਨੀਂਦ ਪੂਰੀ ਕਰੀ ਤਾਂ ਫਿਰ ਦਿੱਕਤ ਹੋ ਜਾਂਦੀ ਆ, ਤਾਂ ਫਿਰ ਰੋਜ਼ ਰੋਜ਼ ਤਾਂ ਹੰਘਾਇਆ ਵੀ ਨਹੀਂ ਰਿਹਾ ਜਾਂਦਾ। ਤਾਂ ਹੁਣ ਗੋਲ ਗੱਪੇ ਖਾਂਦੇ ਆ, ਫਿਰ ਦੇਖਦੇ ਆ, ਅੱਜ ਇੰਦੌਰ ਦੇ ਨਜ਼ਾਰੇ ਲੈਂਦੇ ਆ। ਘੰਟਾ 2 ਘੰਟੇ, 7-8 ਵਜੇ ਸੌਂ ਕੇ, 8-9 ਵਜੇ ਸੌਂ ਕੇ, ਉਦੋਂ ਬਾਅਦ ਸਵੇਰੇ 2 ਵਜੇ ਉੱਠ ਕੇ ਤਾਂ 3 ਵਜੇ ਰਵਾਨਗੀ ਪਾ ਦੇਣੀ ਆ ਸਵੇਰੇ। ਤਾਂ ਕੱਲ ਨੂੰ ਸ਼ਾਮ ਨੂੰ 4-5 ਵਜੇ ਅਸੀਂ ਸ੍ਰੀ ਹਜੂਰ ਸਾਹਿਬ ਪਹੁੰਚਾਂਗੇ। ਚੌਥਾ ਦਿਨ ਹੋ ਜੂ ਸਾਨੂੰ ਚੱਲਿਆਂ ਨੂੰ। ਖਵਾ ਖਵਾ। ਲਈ ਮਿੱਤਰੋ, ਆਪਾਂ ਪਹੁੰਚ ਗਏ ਸੀ ਇੰਦੌਰ 3 ਵਜੇ, ਤਾਂ 6 7 6:30 ਦਾ ਟਾਈਮ ਹੋ ਗਿਆ। ਆਪਾਂ ਇੱਥੇ ਆ ਕੇ ਰੂਮ ਲੈ ਲਿਆ। ਗੁਰਦੁਆਰੇ ਵਿੱਚ ਬਹੁਤ ਭੀੜ ਤੇ ਬਾਥਰੂਮਾਂ ਦੀ ਪ੍ਰੋਬਲਮ ਹੋਣ ਕਰਕੇ ਆਪਾਂ ਐਕਸਟਰਾ ਰੂਮ ਲੈ ਲਿਆ। ਚਾਰ ਜਾਣੇ ਆ, ਦੋ ਮੈਂ ਤੇ ਹੈਪੀ ਸਰਦਾਰ ਤੇ ਦੋ ਸਾਡੇ ਨਾਲ ਜਵਾਕ ਨੇ। ਤੇ ਸਾਨੂੰ ਇੱਥੇ ਚਾਰ ਜਾਣੀ ਕਿ ਜਾਣਿਆਂ ਦੇ ਰਹਿਣ ਵਾਸਤੇ ਵਧੀਆ ਬੈੱਡਾਂ ਦਾ ਪ੍ਰਬੰਧ ਆ, ਸੀਸਾ, LCD, bathroom ਵਗੈਰਾ ਵਧੀਆ, ਓਕੇ ਫੁੱਲ ਰਿਪੋਰਟ ਹੈ। ਏਸੀ ਲੱਗਿਆ ਹੋਇਆ, ਜੇ ਸਾਨੂੰ ਰਾਤ ਨੂੰ ਕਈ ਵਾਰ ਗਰਮੀ ਦੀ ਵੀ ਪ੍ਰੋਬਲਮ ਪਵੇ ਤਾਂ ਵੀ ਏਸੀ ਛੱਡ ਸਕਦੇ ਹਾਂ। ਗੀਜ਼ਰ ਲੱਗਿਆ, ਸਵੇਰੇ ਟੌਰ ਨਾਲ ਨਹਾਵਾਂਗੇ। 300 ਦੇ ਵਿੱਚ ਸਾਨੂੰ ਰੂਮ ਪਿਆ। ਬਾਕੀ ਰੂਮ ਤੁਸੀਂ ਦੇਖ ਸਕਦੇ ਹੋ ਵੀ ਪੂਰਾ ਘੈਂਟ ਹੈ। ਦਿਖਾਉਣਾ ਤੁਹਾਨੂੰ, ਆਹ ਪਹਿਲਾ ਬੈੱਡ ਆ ਗਿਆ ਆਪਣਾ, ਚਾਰਜ ਚੂਰਜ ਪੁਆਇੰਟਾਂ ਦੀ ਹੁੰਦਾ, ਇੱਧਰ ਵੀ ਆਪਾਂ ਲਾ ਸਕਦੇ ਹਾਂ ਤੇ ਉਧਰ ਵੀ ਚਾਰਜ ਲਾ ਸਕਦੇ ਹਾਂ।
ਮੱਦੇ ਨਹੀਂ
ਰੂਮ ਓਕੇ ਦੀ ਰਿਪੋਰਟ ਆ ਪਿਆ। ਹੈਪੀ ਸਰਦਾਰ ਤਾਂ ਕਿਆ ਸਰਦਾਰ ਆਉਂਦਾ ਨਜ਼ਾਰਾ ਆਇਆ।
ਪੂਰਾ ਫੁੱਲ।
ਕਿਉਂ ਕਰਨਾ?
ਆਉਂਦਾ ਪੂਰਾ ਬਈ।
ਹਾਂ ਵੀ ਪਾਲੀ, ਸੈੱਟ ਆ ਕੰਮ?
ਇਹ ਲਾ ਦੇ। ਲਾਉਣੇ ਦੀ ਲਾਉਣਾ, ਪਾਵਰ ਬੈਂਕ ਹੀ ਲਾਉਣੀ ਮੈਂ ਤਾਂ।
ਤਾਂ ਸਾਹਮਣੇ ਸ਼ੀਸ਼ਾ ਹੈ, ਦੇਖੋ ਆਲ ਗੋਡਾ ਖਾਵਾਂ।
ਮੇਰਾ ਮੋਬਾਈਲ ਦਾ ਹੋ ਗਿਆ 85। ਪਾਵਰ ਬੈਂਕ ਦੇ ਦੋ ਡੰਡੇ ਨੇ।
ਬਾਕੀ ਤੁਹਾਨੂੰ ਇੰਦੌਰ ਤੋਂ ਕੱਲ ਨੂੰ ਸਿੱਧਾ ਹਜੂਰ ਸਾਹਿਬ ਦਾ ਸਫ਼ਰ ਆ, ਉਹ ਦਿਖਾਵਾਂਗੇ।
ਖੜਾ ਪਾਵਰ ਚਾਰਜਰ ਲਾ ਲਓ।
ਇਹ ਵੀ ਜ਼ਿਲ੍ਹਾ ਬ੍ਰਹਮਪੁਰਾ ਐਮਪੀ ਦੇ ਵਿੱਚ ਆ ਗਈ, ਤਾਂ ਕਾਫੀ ਨੇੜੇ ਲੱਗਦੇ ਜਾਂਦੇ, ਯਾਨੀ ਕਿ ਸਾਡਾ ਹੈਗਾ ਇੱਥੋਂ 5-6 ਘੰਟਿਆਂ ਦਾ ਰਸਤਾ ਹੈਗਾ। ਤਾਂ ਬਾਕੀ ਗੱਲਾਂ ਬਾਅਦ ਚ, ਪਹਿਲਾਂ ਤੁਹਾਨੂੰ ਸ਼ਾਇਦ ਮਸਜਿਦ ਦਾ ਤੁਹਾਨੂੰ ਉਹ ਦਿਖਾਉਣੇ ਆ ਸਾਈਡ ਬਾਅਦ ਚ। ਦੇਖੋ ਆਹ ਗਈ ਕਿਲੇ ਦੀਆਂ ਕੰਧਾਂ। ਪੈ ਕੇ ਤੁਹਾਡਾ ਕੋਈ ਫਾਇਦਾ ਨਹੀਂ ਦੇਖਾ ਦੇ।
ਯਾਰ ਚਾਹੀਦਾ ਇੱਕ ਵਾਰ ਦੇ ਨਾਲ ਕਿੱਥੇ ਨਹੀਂ ਆਉਂਦੇ। ਠੀਕ ਹੈ, ਤੂੰ ਕਹਿ ਕੇ ਦੋ ਕਹਿੰਦਾ ਅੱਛੇ ਬਲੌਗ ਬਣਾਉਣਾ ਤੇਰੇ ਤੇ ਬਣਾਉਣਾ ਮੈਂ।
ਨਹੀਂ ਹੋਰ ਵਿੱਚ ਜਾ ਕੇ ਆਪਾਂ ਬੱਸ ਨੇ ਟੀਸੀ ਦੇ ਜੰਮ ਬਹਿ ਗਏ, ਤਾਂ ਚਾਰ ਬੱਸਾਂ ਹੁੰਦੀਆਂ ਨੇ ਆਪਣੀ ਲਗਾਤਾਰ। ਇੱਕ ਇਹ ਆਲੂ ਵਾਲੀ ਸਾਰਿਆਂ ਨਾਲੋਂ ਪਹਿਲਾਂ ਤੇ ਆਪਣੇ ਨੰਬਰ ਅਗੇ, ਦੂਸਰੀ ਵੀ ਆਲੂ ਵਾਲੀ ਆ, ਤੀਜੀ ਦੀਪ ਆ, ਫਿਰ ਚੌਥੀ ਆ। ਚਾਰ ਪੰਜ ਬੱਸਾਂ ਇਕੱਠੀਆਂ ਹੀ ਚੱਲਦੀਆਂ ਨੇ ਪਿੱਛੇ। ਤਾਂ ਥੋੜਾ ਥੋੜੇ ਆਪਾਂ ਸ਼ਾਰਟ ਬਣਾ ਬਣਾ ਕੇ ਵਲੌਗ ਦਿਖਾਵਾਂਗੇ। ਤਾਂ ਜਿਹੜੀਆਂ ਜਿਹੜੀਆਂ ਚੀਜ਼ਾਂ ਇਧਰ ਇਹ ਹੈ। ਆ ਗਈ ਬਈ ਮਸੀਤ ਦਾ ਗੇਟ।
ਪਾਕਿਸਤਾਨ ਏਰੀਏ ਦੇ ਬਾਰਡਰ ਵਾਂਗੂ ਲੱਗ ਰਿਹਾ।
ਆ ਦੇਖੋ, ਆ ਜਿਹੜਾ ਫਿਰ ਇਹਨਾਂ ਦੇ ਕਿਲੇ ਵਾਂਗੂ ਚਾਰ ਦੀਵਾਰੀ ਆ, ਇਹਦੇ ਵਿੱਚ ਹੀ ਇਹਨਾਂ ਦਾ ਬਾਜ਼ਾਰ ਮਾਰਕੀਟ ਲੱਗੀ ਹੋਈ ਆ ਮੇਨ।
ਉਹ ਮਿਲ ਗਿਆ ਟਰੈਕ ਵੀ ਕੀ ਗੱਲ ਹੈ ਸਟੇ ਉੱਥੇ ਸਹੀ ਆਪਣੇ ਉਸੇ।
ਤੇ ਤਾਂ ਮਿਲ ਗਈ ਆਪਾਂ ਨੂੰ ਇਧਰੋਂ ਕਰਕੇ ਇਹਦੇ ਕਰਦੇ
ਉਹ ਮੈਂ ਕਿਹਾ ਵੀ ਇਹ ਕਾਹਤੋਂ
ਉਹਦੇ ਤਾਰਾ ਚੰਦ ਵਾਂਗੂ ਬੰਟ
ਹਾਂਜੀ, ਐਮਪੀ ਜਿਹੜੀ ਜਾ ਰਹੇ ਆ, ਇੱਥੇ ਗਰਮੀ ਦਾ ਬਹੁਤ ਜ਼ਿਆਦਾ ਸੰਘਰਸ਼ ਹੈ। ਪੱਖੇ ਵੀ ਸਾਨੂੰ ਨਹੀਂ ਰਾਹਤ ਦੇ ਰਹੇ, ਜਿਸ ਕਰਕੇ ਸਾਨੂੰ ਬੱਸ ਦੇ ਉੱਪਰ ਪੈ ਕੇ ਇੱਕ ਅਜਿਹਾ ਮੌਸਮ ਆ ਰਿਹਾ। ਹਜੇ ਵੀ ਗਰਮੀ ਬਹੁਤ ਪੈ ਰਹੀ ਆ। ਸਾਨੂੰ ਆਇਆ ਜੇ ਕਿਤੇ ਰੱਬ ਵੱਲੋਂ ਇੱਕ ਤਰ੍ਹਾਂ ਦਾ ਇਹੋ ਜਿਹਾ ਕਰਿਸ਼ਮਾ ਹੋ ਜੇ ਵੀ ਸਾਨੂੰ ਠੰਡੀ ਹਵਾ ਦੇ ਬੁੱਲੇ ਆਉਣ।
ਨਹੀਂ ਪੈਦੇ।
ਇਹ ਦੇਖੋ ਜੀ ਸਾਡੇ ਐਮਪੀ ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਤਾਂ ਐਮਪੀ ਦਾ ਮੌਸਮ ਆ ਵੀਰ, ਦੇਖ ਸਕਦੇ ਆ ਲੋਕ ਬੱਸਾਂ ਦੇ ਕਿਵੇਂ ਉੱਪਰ ਬੈਠ ਬੈਠ ਕੇ ਆਉਂਦੇ ਨੇ, ਕਿਉਂਕਿ ਬਹੁਤ ਗਰਮੀ ਦਾ ਸੰਘਰਸ਼ ਆ ਜਿਹੜਾ ਉਹ ਸਾਨੂੰ ਆਪਣੇ ਤੇ ਹੰਡਾਉਣਾ ਪੈਂਦਾ ਹੈ। ਤੇ ਮੂਹਰੇ ਜਾ ਕੇ ਹੈ, ਹਾਂ, ਮੂਹਰੇ ਜਾ ਕੇ ਥੋੜਾ ਜਿਹਾ ਪਹਾੜੀ ਏਰੀਆ ਆਊ, ਜਿੱਥੇ ਜਾ ਕੇ ਕਿ ਥੋੜੀ ਠੰਡੀ ਹਵਾ ਦੇ ਵਿੱਚ ਤਬਦੀਲ ਹੋਊਗੀ, ਤੇ ਜਾਣੀ ਕਿ ਠੰਡੀ ਹਵਾ ਤਬਦੀਲ ਹੁੰਦੀ ਹੈ ਤਾਂ ਥੋੜਾ ਜਿਹਾ ਗਰਮੀ ਤੋਂ ਰਾਹਤ ਵੀ ਮਿਲ ਜੂਗੀ। ਦਰਿਆ ਦੇ ਕੰਢੇ ਤੇ ਆ ਗਏ, ਰਾਵੀ ਦੇ ਦਰਿਆ ਤੇ,
ਦੇਖੋ ਜੀ, ਸਤਲੁਜ ਦਰਿਆ।
ਰਾਵੀ ਦਰਿਆ, ਰਾਵੀ ਦਰਿਆ ਬੋਲਨੇ ਆ।
ਏਰੀਆ ਬਹੁਤ ਸੋਹਣਾ, ਦੇਖੋ ਮੌਜ
ਰਾਧੇ ਸਹੀ ਆਉਂਦੀ ਹੈ।
ਹਾਂ।
ਤੇ ਚਾਚਾ ਖੜਾ ਹੋ, ਕੁਛ ਨਹੀਂ ਹੁੰਦਾ, ਪੈਣਾ ਤਾਂ ਸਾਰਾ ਦਿਨ ਹੀ ਹੈ।
ਮੈਨੂੰ ਕਿਹਾ ਘਰਾੜੇ ਮਾਰੀ ਜਾਂਦਾ ਭਾਈ।
ਐਂ ਲੱਗੂ ਵੀ ਕੈਨੇਡਾ ਜੀ ਆ ਵੜੇ
ਨਾ ਵਾਹ ਜੀ ਵਾਹ।
ਹੈ। ਆਉਂਦੀ ਹੈ ਕੈਨੇਡਾ ਵਾਲੀ ਫੀਲਿੰਗ। ਸਭ ਮੈਨੂੰ ਲੱਗਦਾ 175 ਕਿਲੋਮੀਟਰ ਹੈ ਨਾ, ਸ਼ਾਇਦ 176 ਲਿਖਿਆ ਹੋਇਆ। ਲੈ ਵੀ ਬਾਬਾ ਨਾਮਦੇਵ ਜੀ ਦੀ ਛਪਰੀ ਆ ਜਿੱਥੇ ਬਈ ਕਹਿੰਦੇ ਗਊਆਂ ਚਰਾਈਆਂ ਸੀ। ਤਾਂ ਅੰਦਰੋਂ ਦਿਖਾਉਂਦੇ ਆ ਤੁਹਾਨੂੰ ਬਾਬਾ ਜੀ ਦਾ ਘਰ ਕਿੱਦਾਂ ਦਾ। ਲੈ ਵੀ ਭਗਤ ਨਾਮਦੇਵ ਦੀ ਜਿਹੜੇ ਮੰਦਿਰ ਦੇ ਵਿੱਚ ਚੱਕੀ ਹੈ, ਤਾਂ ਉਸੇ ਮੰਦਿਰ ਦੇ ਵਿੱਚ ਆ ਗਏ ਆਪਾਂ। ਇਹ ਕਹਿੰਦੇ ਮੰਦਿਰ ਦੇ ਵਿੱਚ ਰਸ਼ ਬਹੁਤ ਜ਼ਿਆਦਾ ਹੋ ਜਾਂਦਾ ਹੈ, ਵੀ ਤੁਸੀਂ ਇਕੱਲੀ ਚੱਕੀ ਦੇਖ ਆਓ ਭਗਤ ਨਾਮਦੇਵ ਦੀ। ਤਾਂ ਰਾਤ ਨੂੰ ਬਹੁਤ ਲੇਟ ਹੋ ਗਈ, ਤਾਂ ਜਾਂਦੇ ਜਾਂਦੇ ਇਹ ਵੀ ਹੁਣ ਦੇਖ ਹੀ ਜਾਂਦੇ ਆ। 7:45 ਵਜੇ, 8:45 ਹੋ ਗਏ ਬਈ। ਤਾਂ 8 ਵਜੇ ਦੇ ਪਹੁੰਚ ਗਏ ਸੀ, ਅੱਧਾ ਪੌਣਾ ਘੰਟਾ ਤਾਂ ਸਵਾਰੀਆਂ ਉਤਰਦਿਆਂ ਨੂੰ ਲੱਗ ਗਿਆ। ਬਾਕੀ ਕੋਈ ਇਕੱਠ ਬਾਹਲਾ ਜ਼ਿਆਦਾ ਵੀ ਨਹੀਂ, ਜਿਹੜੇ ਹਿਸਾਬ ਨਾਲ ਕਹਿੰਦੇ ਸੀ ਬਾਹਲਾ ਜ਼ਿਆਦਾ ਨਜਾਇਜ਼ ਇਕੱਠ ਹੈ। ਬਾਕੀ ਦੇਖੀ ਜਾਂਦੇ ਆ, ਹਜੇ ਤਾਂ ਉਤਰੀ ਆ। ਹਾਂ ਬਲ।
ਹੈਲੋ।
ਦੇ ਵੱਜ ਗਏ 7 ਆ। ਰਾਤ ਬਈ ਬਾਹਰ ਪੈ ਗਏ ਸੀਗੇ, ਗੱਦੇ ਗੁੱਦੇ ਲੈ ਲਏ ਤੇ ਕੰਬਲ ਲੈ ਲਏ ਸੀ। ਰਾਤ ਨੂੰ 2 ਵਜੇ ਆ ਗਿਆ ਮੀਂਹ, 2 ਵਜੇ ਠਾ ਤੇ। ਤਾਂ ਪਿੱਛੇ ਸਰਾਇਆ ਤੁਸੀਂ ਦੇਖ ਸਕਦੇ ਹੋ, ਪਰ ਅਜੇ ਕਮਰਾ ਮਿਲਿਆ ਨਹੀਂ। ਹੁਣ ਦੇਖਦੇ ਆ, ਨਹਾ ਕੇ ਕੱਪੜੇ ਕੁੱਪੜੇ ਚੇਂਜ ਕਰਕੇ ਫੇਰ ਕਰਦੇ ਆ ਕੋਈ ਹਿਸਾਬ। ਸਰਾਇਆਂ ਤਾਂ ਫੁੱਲ ਨੇ, ਕਮਰੇ ਪਤਾ ਨਹੀਂ ਬੱਸਾਂ ਕਰਕੇ ਨਹੀਂ ਦਿੱਤੇ, ਵੀ ਚਾਰ ਪੰਜ ਬੱਸਾਂ ਇਕੱਠੀਆਂ ਦੀਆਂ, ਘੱਟੋ ਘੱਟ 10 ਕਮਰੇ ਚਾਹੀਦੇ ਨੇ। ਤੁਸੀਂ ਕਮਰੇ ਦੇਖੋ, ਇਹਦਾ ਇੱਕ ਸਰਾਈ ਦਿਖਾਈ ਹੈ ਤੁਹਾਨੂੰ ਅਜੇ। ਹਾਂ, ਕੈਸਾ ਹੈ? ਆ ਫੜੀ ਵਾਲੀ।